ਫਰੀਦਕੋਟ ਤੋਂ ਆਬਜ਼ਰਵਰ ਲਾਏ ਗਏ ਗੁਰਪ੍ਰਤਾਪ ਵਡਾਲਾ ਮੇਰੇ ਨਾਲ ਨੇ, ਬਾਗੀ ਧੜਾ ਤੇ ਗੁਰਪ੍ਰਤਾਪ ਵਡਾਲਾ। ਹੁਣ ਇਹ ਸਵਾਲ ਹੈ ਕਿ ਗੁਰਪ੍ਰਤਾਪ ਵਡਾਲਾ ਦਾ ਕੀ ਟੇਕ ਹੈ? ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਬਹੁਤ ਕਿਰਪਾ ਜੀ।
ਅੱਛਾ, ਜਦੋਂ ਆਪਾਂ ਕਹਿੰਦੇ ਆ ਵੀ ਤੁਹਾਨੂੰ ਆਬਜ਼ਰਵਰ ਲਾਇਆ ਗਿਆ, ਹਾਲਾਂਕਿ ਭਰਤੀ ਇਹਨਾਂ ਨੇ ਵੀਹ ਤਰੀਕ ਤੋਂ ਸ਼ੁਰੂ ਕੀਤੀ ਗਿਆ, ਅੱਜ ਤੁਹਾਡੀ ਤੁਹਾਨੂੰ ਆਬਜ਼ਰਵਰ ਲਾਇਆ ਗਿਆ, ਪਹਿਲਾਂ ਤਾਂ ਤੁਹਾਡਾ ਟੇਕ ਕੀ ਹੈ ਇਹਦੇ ਤੇ?
ਇਹ ਤਾਂ ਜੀ ਦੇਖੋ, ਇਹ ਆਬਜ਼ਰਵਰ ਲਾਉਣਾ ਨਾ ਲਾਉਣਾ, ਚਲੋ ਅਕਾਲੀ ਦਲ ਦਾ ਆਪਣਾ ਪ੍ਰੈਰੋਗੇਟਿਵ ਆ, ਉਹਨਾਂ ਨੇ ਫੈਸਲਾ ਲੈ ਲਿਆ। ਬਟ ਇਹਨਾਂ ਦਾ ਇਹਨਾਂ ਇਸ ਆਪਣੇ ਨਾ ਹੀ ਸਾਰੀ ਜਿਹੜੀ ਹੈਗੀ ਪ੍ਰਕਿਰਿਆ ਦਾ ਕੋਈ ਬਹੁਤਾ ਲਾਭ ਨਹੀਂ ਹੋਣਾ ਸ਼੍ਰੋਮਣੀ ਅਕਾਲੀ ਦਲ ਨੂੰ, ਕਰਕੇ ਇਹ ਜਿਹੜੇ ਹੁਕਮਨਾਮੇ ਆਏ ਸਨ ਅਕਾਲੀ ਦਲ ਉੱਥੋਂ ਅਕਾਲ ਤਖ਼ਤ ਸਾਹਿਬ ਤੋਂ, ਅਕਾਲੀ ਦਲ ਨੂੰ ਉਹਦੀ ਪਾਲਣਾ ਕਰਨੀ ਚਾਹੀਦੀ ਸੀ।
ਹੂੰ ਜੀ
ਉਸ ਭਾਵਨਾ ਦੇ ਮੁਤਾਬਕ ਫੈਸਲਾ ਲੈਣਾ ਚਾਹੀਦਾ ਸੀ ਵੀ ਸੱਤ ਮੈਂਬਰੀ ਕਮੇਟੀ ਹੀ ਉਹਦੀ ਦੇਖ ਰੇਖ ਹੇਠ ਹੀ ਸਾਰੀ ਇਹ ਜਿਹੜੀ ਭਰਤੀ ਹੋਊਗੀ ਆਪਣੇ ਸ਼੍ਰੋਮਣੀ ਅਕਾਲੀ ਦਲ ਦੀ, ਤੇ ਨਾ ਕਿ ਇਹ ਮੈਂਬਰਾਂ ਨੂੰ ਆਪਾਂ ਇਹਨਾਂ ਦੀ ਜ਼ਿੰਮੇਵਾਰੀਆਂ ਵੱਖਰੇ ਵੱਖਰੇ ਥਾਵਾਂ ਤੇ ਲਾ ਕੇ ਤੇ ਇਹਨਾਂ ਦਾ ਆਪਣੇ ਦਿਖਾਉਣ ਵਾਸਤੇ ਵੀ ਅਸੀਂ ਇਹ ਐਡਜਸਟ ਕਰਦੇ ਆ।
ਹੂੰ ਜੀ।
ਸੋ ਇਹ ਜਿਹੜਾ ਮੀਰੀ ਪੀਰੀ ਦਾ ਸਿਧਾਂਤ ਆ, ਉਹਦੀ ਪਾਲਣਾ ਹੋਣੀ ਚਾਹੀਦੀ ਆ, ਤੇ ਜੋ ਉਥੋਂ ਅਕਾਲ ਤਖ਼ਤ ਸਾਹਿਬ ਦਾ ਸਾਨੂੰ ਹੁਕਮ ਆ, ਉਹ ਤੇ ਸਾਨੂੰ ਪਹਿਰਾ ਦੇਣ ਦੀ ਲੋੜ ਆ ਸਾਰਿਆਂ ਨੂੰ, ਤੇ ਆਪਣੇ ਇੰਕਲੂਡਿੰਗ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ।
ਹੂੰ
ਸੋ ਅਸੀਂ ਸਾਨੂੰ ਤਾਂ ਅਕਾਲ ਤਖ਼ਤ ਸਾਹਿਬ ਸਭ ਤੋਂ ਆਪਣੇ ਸੁਪਰੀਮ ਨੇ, ਸਰਵਉੱਚ ਸੰਸਥਾ ਹੈ ਸਾਡੀ ਸਿੱਖ ਪੰਥ ਦੀ, ਤੇ ਉਸ ਤੋਂ ਉੱਪਰ ਸਾਡੇ ਲਈ ਕੋਈ ਨੀ ਗਾ, ਤੇ ਅਸੀਂ ਅਕਾਲ ਤਖ਼ਤ ਸਾਹਿਬ ਦੇ ਹੁਕਮਨਾਮਿਆਂ ਦੇ ਨਾਲ ਬੱਝੇ ਹੋਏ ਆ, ਤੇ ਸੱਤ ਮੈਂਬਰੀ ਕਮੇਟੀ ਹੀ ਭਰਤੀ ਕਰਨ ਦਾ ਅਧਿਕਾਰ ਆ ਉਹਨਾਂ ਨੂੰ।
ਹੂੰ
ਬਾਕੀ ਭਰਤੀ ਕਰਨੀ ਆ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ, ਵਰਕਰਾਂ ਨੇ, ਉਹ ਤਾਂ ਸਾਰਿਆਂ ਨੇ ਆਪਣੀ ਆਪਣੀ ਜ਼ਿੰਮੇਵਾਰੀਆਂ ਨਿਭਾਉਣੀਆਂ ਆ। ਬਟ ਏਦਾਂ ਇੱਕ ਇੱਕ ਨੂੰ ਕਰਕੇ ਕਦੀ ਕਿਸੇ ਨੂੰ ਕਿਤੇ, ਕਦੀ ਕਿਸੇ ਨੂੰ ਕਿਤੇ, ਇਹਦੇ ਨਾਲ ਤੁਸੀਂ ਜਿਹੜਾ ਹੁਕਮਨਾਮਾ ਆਏ ਨੇ ਅਕਾਲ ਤਖ਼ਤ ਤੋਂ, ਉਹਨੂੰ ਤਰੋੜਦੇ ਮਰੋੜਦੇ ਹੋ। ਇਹ ਸੰਗਤਾਂ ਨੇ ਪ੍ਰਵਾਨ ਨਹੀਂ ਕਰਨਾ, ਤੇ ਉਸ ਹੁਕਮਨਾਮਿਆਂ ਦੀ ਭਾਵਨਾ ਦੇ ਵਿਰੁੱਧ ਆ, ਤੇ ਇੱਕ ਤਰ੍ਹਾਂ ਇਹ ਵੀ ਕਹਿ ਸਕਦੇ ਆ ਵੀ ਬਿਲਕੁਲ ਉਹਨਾਂ ਨੇ ਉਲੰਘਣਾ ਕੀਤੀ ਹੈ ਹੁਕਮਨਾਮਿਆਂ ਦੀ।
ਅੱਛਾ ਵਡਾਲਾ ਸਾਹਿਬ, ਤੁਸੀਂ ਵੀ ਹੁਣ ਇਸ ਉਹਨਾਂ ਨੇ ਤੁਹਾਨੂੰ ਆਬਜ਼ਰਵਰ ਲਾਇਆ ਫਰੀਦਕੋਟ ਤੋਂ, ਇਹਦਾ ਮਤਲਬ ਤੁਸੀਂ ਆਬਜ਼ਰਵਰ ਨਹੀਂ ਲੱਗ ਰਹੇ, ਤੁਸੀਂ ਇਸ ਨੂੰ ਪ੍ਰਵਾਨ ਨਹੀਂ ਕਰ ਰਹੇ ਜੋ ਉਹਨਾਂ ਨੇ ਤੁਹਾਡੀ ਜ਼ਿੰਮੇਵਾਰੀ ਲਾਈ ਹੈ?
ਬਿਲਕੁਲ ਨਹੀਂ ਜੀ, ਮੈਂ ਕਿਵੇਂ ਪ੍ਰਵਾਨ ਕਰ ਸਕਦਾ ਹਾਂ? ਜੇ ਮੈਂ ਕਹਾਂ ਹੁਣ ਆਪਣੀ ਗੱਲ ਕਰੀਏ ਤਾਂ ਬਣਦੀ ਨਹੀਂ ਹੁੰਦੀ ਆ।
ਜੀ।
ਕੱਲ੍ਹ ਤਾਂ ਕਹਿੰਦੇ ਸੀਗੇ ਵੀ ਅਕਾਲੀ ਦਲ ਸਹੀ ਨਹੀਂ ਗਾ ਇਹ, ਤੇ ਇਹਨੂੰ ਕਿੱਦਾਂ ਅਸੀਂ ਲਾ ਸਕਦੇ ਹਾਂ, ਤੇ ਸਾਨੂੰ ਲੋਕ ਜਿਹੜੀ ਹੈਗੀ ਆ ਕੋਈ ਡਿਸਪਲਿਨਰੀ ਕਮੇਟੀ ਉਹਨੂੰ ਲਿਖ ਕੇ ਦਿਓ, ਚਾਹੇ ਸਾਰਾ ਕੁਝ ਭੰਗ ਹੈ ਅਕਾਲੀ ਦਲ ਦਾ। ਮਤਲਬ ਏਦਾਂ ਦੀ ਗੱਲਾਂ ਕਰਦੇ। ਚਲੋ ਛੱਡੋ, ਮੇਰੇ ਬਾਰੇ ਜੋ ਕਹਿੰਦੇ ਕੋਈ ਨਹੀਂ, ਕੋਈ ਸਾਨੂੰ ਗੁੱਸਾ ਨੀ ਗਾ, ਲੇਕਿਨ ਇਹ ਆ ਵੀ ਇਹ ਇਹ ਤਰੀਕਾ ਨਹੀਂ ਨਾ ਹੈਗਾ।
ਹੂੰ
ਜੇ ਦੋ ਤਰੀਕ ਦੇ ਫੈਸਲੇ ਆਏ ਸਨ, ਜਿਹਨਾਂ ਫੈਸਲਿਆਂ ਨੂੰ ਲੈ ਕੇ ਸਮੁੱਚੀਆਂ ਸੰਗਤਾਂ 'ਚ, ਪੰਜਾਬੀਆਂ 'ਚ ਇੱਕ ਆਸ ਦੀ ਕਿਰਨ ਜਾਗੀ ਸੀ ਹੁਣ ਅਕਾਲੀ ਦਲ ਨਵੀਂ ਰੂਪਰੇਖਾ ਨਾਲ ਦੁਬਾਰਾ ਮੁੜ ਸੁਰਜੀਤੀ ਵੱਲ ਅਕਾਲੀ ਦਲ ਵਧੂਗਾ, ਅਕਾਲੀ ਦਲ ਦੁਬਾਰਾ ਤਕੜਾ ਹੋਊਗਾ ਤੇ ਪੰਜਾਬ ਦੀ ਅਗਵਾਈ ਅਕਾਲੀ ਦਲ ਕਰੂਗਾ। ਜਿਸ ਜਿਸ ਫੈਸਲੇ ਨੇ ਅਕਾਲੀ ਦਲ ਨੂੰ ਸ਼ਕਤੀ ਦੇਣੀ ਸੀਗੀ, ਉਹਨਾਂ ਨੇ ਉਹ ਮੰਨਿਆ ਨਹੀਂ।
ਹੂੰ
ਉਹ ਇਹਨਾਂ ਨੇ ਉਹ ਜਿਹੜਾ ਮੌਕਾ ਖੁੰਝਾ ਲਿਆ, ਬੜਾ ਸੁਨਹਿਰਾ ਮੌਕਾ ਸੀਗਾ ਤੇ ਇਹਨਾਂ ਨੇ ਖੁੰਝਾ ਲਿਆ।
ਅੱਛਾ, ਇੱਕ ਸ੍ਰੀ ਅਕਾਲ ਤਖਤ ਸਾਹਿਬ ਤੋਂ ਤੇ ਵਡਾਲਾ ਸਾਹਿਬ ਇਹ ਵੀ ਕਿਹਾ ਗਿਆ ਸੀ ਵੀ ਆਪੋ ਆਪਣੇ ਭਾਂਡੇ ਸਾਂਭੋ, ਵੀ ਯਾਨੀ ਬਾਗੀਆਂ ਨੂੰ ਕਿਹਾ ਸੀਗਾ ਵੀ ਤੁਸੀਂ ਵੀ ਇਕੱਠੇ ਹੋਵੋ, ਉਹਨਾਂ ਨੂੰ ਵੀ ਕਿਹਾ ਸੀ ਤੁਸੀਂ ਇਕੱਠੇ ਹੋਵੋ, ਪਰ ਕਿੱਥੇ ਹੈ? ਕਿਉਂਕਿ ਤੁਹਾਡੇ 'ਚ ਕਸਕ, ਚਾਹੇ ਬੀਬੀ ਜਗੀਰ ਕੌਰ ਹੋਵੇ, ਵਡਾਲਾ ਸਾਹਿਬ ਤੁਹਾਡੇ 'ਚ ਵੀ ਉਹ ਵੀ ਉਦਾਂ ਹੀ ਆ, ਦਲਜੀਤ ਚੀਮਾ ਉਹਨਾਂ ਦੀਆਂ ਆਵਾਜ਼ਾਂ ਵੀ ਉਦਾਂ ਦੀਆਂ, ਲੱਗਦਾ ਵੀ ਤੁਸੀਂ ਇਕੱਠੇ ਨਹੀਂ ਹੋ ਰਹੇ।
ਦੇਖੋ, ਅਸੀਂ ਤਾਂ ਆਪਣਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ, ਅਸੀਂ ਤਾਂ ਉਹਨੂੰ ਕਰਤਾ ਸੀਗਾ, ਸਮੇਟਤਾ ਸੀਗਾ। ਜੋ ਸਾਨੂੰ ਸਿੰਘ ਸਾਹਿਬ ਨੇ ਕਿਹਾ, ਬਿਲਕੁਲ ਉਹਨਾਂ ਦੀ ਇਨ ਬਿਨ ਪਾਲਣਾ ਕੀਤੀ ਉਹਨਾਂ ਦੇ ਹੁਕਮਾਂ ਦੀ, ਸਮੇਟ ਕੇ ਦੱਸਤਾ ਸਿੰਘ ਸਾਹਿਬ ਨੂੰ ਅਸੀਂ ਕਿ ਅਸੀਂ ਆਪਣੇ ਇਹਨੂੰ ਵਾਈਂਡ ਅਪ ਕਰਤਾ ਆ।
ਹੂੰ
ਤੇ ਉਹ ਨਾਲ ਉਹਨਾਂ ਨੇ ਇਹ ਵੀ ਕਿਹਾ ਸੀ ਹੁਣ ਸਾਰੇ ਇਕੱਠੇ ਹੋ ਕੇ ਅਕਾਲੀ ਦਲ ਨੂੰ ਤਕੜੇ ਤਕੜਾ ਕਰਨ ਵਾਸਤੇ ਕੰਮ ਕਰੋ। ਪਰ ਜੇ ਹੁਣ ਅਕਾਲੀ ਦਲ ਹੀ ਸਾਡੇ ਆਪਣੇ ਮੀਰੀ ਪੀਰੀ ਦੇ ਸਿਧਾਂਤ ਤੋਂ ਭਟਕ ਰਿਹਾ ਆ, ਅਕਾਲੀ ਦਲ ਹੀ ਮੰਨਦਾ ਨੀਗਾ ਆਪਣੇ ਸਿਧਾਂਤ ਨੂੰ, ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਨਹੀਂ ਕਰ ਰਿਹਾ, ਅਸੀਂ ਤਾਂ ਨਹੀਂ ਇਸ ਗੱਲ ਨਾਲ ਆਪਣੇ ਸਹਿਮਤ, ਅਸੀਂ ਕਿਵੇਂ ਖੜੇ ਹੋ ਸਕਦੇ ਉਹਨਾਂ ਨਾਲ? ਅਸੀਂ ਤਾਂ ਆਪਣੇ ਹੁਕਮਨਾਮਿਆਂ ਦੀ, ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੀ ਪਾਲਣਾ ਕਰਨੀ ਆ ਤੇ ਆਪਣੇ ਸਿਧਾਂਤ ਨੂੰ ਕਮਜ਼ੋਰ ਨਹੀਂ ਹੋਣ ਦੇਣਾ, ਆਪਣੀਆਂ ਰਵਾਇਤਾਂ, ਪਰੰਪਰਾ ਆਪਣੀ ਉਹਨੂੰ ਸਦਾ ਹੀ ਕਾਇਮ ਰੱਖਣਾ ਆ। ਬਾਕੀ ਗੱਲਾਂ ਸਾਰੀਆਂ ਬਾਅਦ ਚ ਆ।
ਜੀ, ਬਹੁਤ ਬਹੁਤ ਸ਼ੁਕਰੀਆ ਵਡਾਲਾ ਸਾਹਿਬ ਗੱਲਬਾਤ ਕਰਨ ਦੇ ਲਈ।
ਧੰਨਵਾਦ ਜੀ।